ਸਰ, ਲੁੱਟਾਂ ਖੋਹਾਂ ਦਾ ਜਿਹੜਾ ਰੁਝਾਨ ਦਿਨ ਪਰ ਦਿਨ ਵੱਧ ਰਿਹਾ, ਉਹਦੇ ਸੰਬੰਧ ਵਿੱਚ ਕੁਝ ਮੁਲਜ਼ਮ ਫੜੇ ਗਏ, ਉਹ ਦੱਸਿਓ।
ਕੱਲ ਨਾਈਟ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ ਐਸਐਚਓ ਸਾਹਿਬ ਮਹਿੰਦਰ ਸਿੰਘ ਉਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਆ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ, ਉਹਨਾਂ ਨੂੰ ਕਾਬੂ ਕੀਤਾ। ਜਿਨ੍ਹਾਂ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ, ਜਿਹੜੀਆਂ ਨੇ ਮੰਨੀਆਂ, ਉਹਦੇ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ ਚ ਕੀਤੀ ਸੀ, ਇੱਕ ਬੰਗਿਆਂ ਸਿਟੀ ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਇਹ ਔਰਤਾਂ ਨੂੰ ਹੀ ਜ਼ਿਆਦਾਤਰ ਨਿਸ਼ਾਨਾ ਬਣਾਉਂਦੇ, ਔਰਤਾਂ ਸੌਖੀਆਂ ਲੁੱਟੀਆਂ ਜਾਂਦੀਆਂ?
ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹਦੇ ਟਾਰਗੇਟ ਕਰਨਾ ਉਹਨੂੰ ਸੌਖਾ ਹੋਵੇ, ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ, ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਸੀ।
ਤੇ ਇਹਨਾਂ ਦੇ ਨਾਮ ਕੀ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆ?
ਦੋਸ਼ੀਆਂ ਬਾਰੇ ਜਾਣਕਾਰੀ ਮਿਲੇ?
ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਮ ਹੈਗਾ ਦਵਿੰਦਰ ਸਿੰਘ। ਇਹ ਦੋਵੇਂ ਜਿਹੜੇ ਕਿ ਭੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਇੱਥੇ ਰੁਕ ਕੇ ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ, ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਤੋਂ ਆਇਆ, ਉਹਦਾ ਦੱਸਿਆ ਉਹਨੇ ਕਿਹੜੇ ਦੋਸਤ ਕੋਲ, ਕਿਹੜੇ ਥਾਂ ਦੇ?
ਹਾਂ, ਉਹ ਗੜਸ਼ੰਕਰ ਏਰੀਆ ਦਾ ਰਹਿਣ ਵਾਲਾ ਉਹਦੇ ਕੋਲ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਹਿਰ ਲੱਗੀ ਤੇ ਇੱਥੇ ਆਪਣਾ ਰਾਸਾ ਦਾ ਨਜ਼ਾਰਾ ਲੈਂਦੇ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਨਾਰਮਲੀ ਕਿੱਥੇ ਹੁੰਦੇ ਸੀ? ਆਪ ਹੀ ਪੱਕੀ ਜੀ ਜਾਂ ਉਹਦੇ ਦੋਸਤ ਕੋਲ ਜਾਂਦੇ?
ਨਹੀਂ, ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਨਹੀਂ।